ਅੱਜ ਨਾ ਸਵੇਰੇ ਸਵੇਰੇ ਜਮਸ਼ੇਰ ਸਦਰ ਥਾਣੇ ਵਿੱਚ ਬਣਿਆ ਸੀ ਵਿਆਹ ਵਾਲਾ ਮਾਹੌਲ, ਤੇ ਨਾਲੇ ਆਹ ਜੀ ਜਿਹੜੇ ਰੱਬੀ ਰੂਹ ਇਹ ਵੀ ਪਹੁੰਚੀ ਸੀਗੀ। ਤੇ ਥਾਣੇ ਸਦਰ ਵਿੱਚ ਅੱਜ ਪ੍ਰਕਾਸ਼ ਹੋਏ ਸੀ ਮਹਾਰਾਜ ਦੇ ਸਰੂਪ, ਤੇ ਸੁਖਮਨੀ ਸਾਹਿਬ ਦੇ ਕੀਤੇ ਜਾ ਰਹੇ ਸੀ ਜਾਪ। ਆਹ ਦੇਖ ਲਓ, ਕੁੜਤੇ ਪਜਾਮੇ ਪਾ ਕੇ ਸਾਡੇ ਵੀਰ ਅੱਜ ਪੁਲਸੀਏ ਕਿੱਦਾਂ ਨਾ ਟੌਰ ਕੱਢ ਕੇ ਆਏ ਆ। ਤੇ ਲਓ ਜੀ, ਚੱਲਦੇ ਆ ਅੰਦਰ। ਤੇ ਆ ਸਾਰੇ ਵੀਰ ਦੇਖੀ ਜਾਈਓ, ਜ਼ਿਆਦਾਤਰ ਤੁਹਾਨੂੰ ਅੱਜ ਨਾ ਮੁਲਾਜ਼ਮ ਸਿਵਲ ਵਰਦੀ ਵਿੱਚ ਹੀ ਮਿਲਣੇ ਆ। ਤੇ ਅੱਜ ਨਾ ਪਹਿਲੀ ਵਾਰ ਥਾਣਾ ਸਦਰ ਜਮਸ਼ੇਰ ਵਿੱਚ ਮਹਾਰਾਜ ਦੇ ਆਏ ਆ ਸਰੂਪ, ਤੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ। ਸਾਰੇ ਸਟਾਫ ਨੇ ਰਲ ਮਿਲ ਕੇ ਪਾਠ ਦੇ ਭੋਗ ਅੱਜ ਪਵਾਏ ਆ ਜੀ। ਗ੍ਰੰਥੀ ਸਿੰਘ ਪ੍ਰਧਾਨ ਸਿੰਘ ਜੀ ਪਾਠ ਕਰਦੇ ਪਏ ਸੀ ਤੇ ਫੁੱਲਾਂ ਨਾਲ ਸੋਹਣੀ ਸਜਾਵਟ ਕੀਤੀ ਸੀ। ਆਹ ਦੇਖ ਲਓ, ਪੂਰਾ ਵਿਆਹ ਵਾਲਾ ਮਾਹੌਲ ਬਣਿਆ ਪਿਆ ਆ। ਸਾਰੇ ਅਫਸਰ ਸਾਹਿਬਾਨ ਪਹੁੰਚ ਰਹੇ ਅੱਜ। ਸਦਰ ਥਾਣਾ ਦੇ ਜਿਹੜੇ ਮੁਖੀ ਆ ਸੂਰੀ ਸਾਹਿਬ, ਉਹ ਵੀ ਤਿਆਰ ਬਰ ਤਿਆਰ ਹੋ ਕੇ ਆਏ ਆ। ਮਾਸਟਰ ਜਸਵੀਰ ਸਿੰਘ ਸੰਧੂ ਵੀ ਪਹੁੰਚੇ ਆ। ਆਲੇ ਦੁਆਲੇ ਦੇ ਪਿੰਡਾਂ ਤੋਂ ਸਰਪੰਚ ਸਾਹਿਬਾਨ ਪਹੁੰਚੇ, ਹੋਰ ਮੋਹਤਬਾਰ ਸੱਜਣ ਪਹੁੰਚੇ। ਨਾਲ ਮੇਰੇ ਆਇਆ ਗੁਰਪ੍ਰੀਤ ਸਿੰਘ, ਪੰਚਾਇਤ ਮੈਂਬਰ ਵੀ ਪਹੁੰਚੇ ਆ। ਤੇ ਬਹੁਤ ਹੀ ਪਿਆਰ ਨਾਲ ਸਾਰਿਆਂ ਨੇ ਬਾਣੀ ਸੁਣੀ। ADCP ਸਾਹਿਬ ਪਹੁੰਚੇ ਆ, ADCP city 2 ਪਹੁੰਚੇ ਆ, ਤੇ ਹੋਰ ਬਹੁਤ ਸਾਰੇ ਸਾਹਿਬਾਨ, ਜਿਹੜੇ ਅਫਸਰ ਸਾਹਿਬਾਨ ਮੈਨੂੰ ਨਾਂ ਨਹੀਂ ਪਤਾ, ਮਾਫੀ ਚਾਹੁੰਦੇ ਆ। ਤੇ ਵੀਡੀਓ ਯਾਰ ਬਹੁਤ ਪਿਆਰੀ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਤੁਸੀਂ ਇਸ ਸੇਵਾ ਨੂੰ ਪੁਲਿਸ ਵਾਲਿਆਂ ਦੀ ਨੂੰ ਕਿੱਦਾਂ ਦੇਖਦੇ ਆ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਈਓ। ਸੋ ਵਾਹਿਗੁਰੂ ਲਿਖਿਓ। ਆਹ ਦੇਖੋ ਕਿੱਦਾਂ ਸੰਗਤਾਂ, ਪਰਮਜੀਤ ਸਿੰਘ ਰਾਏਪੁਰ ਵੀ ਪਹੁੰਚੇ ਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੇ।